ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਠਾਰਾਂ ਜਨਵਰੀ ਸਾਲ ਦੋ ਹਜ਼ਾਰ ਪੱਚੀ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜੋਨ ਭਗਤ ਨਾਮਦੇਵ ਜੀ ਦੀ ਮੀਟਿੰਗ ਜੋਨ ਪ੍ਰਧਾਨ ਸਤਨਾਮ ਸਿੰਘ ਮੱਧਰਾ ਦੀ ਅਗਵਾਈ ਹੇਠ ਲਗਾਈ ਗਈ। ਮੀਟਿੰਗ ਦੇ ਵਿੱਚ ਕੀ ਗੱਲਬਾਤ ਚੱਲੀ, ਕਿਹੜੀਆਂ ਵਿਚਾਰਾਂ ਹੋਈਆਂ ਤੇ ਕਿੱਦਾਂ ਦੀ ਤਿਆਰੀ ਅੱਗੇ ਜਿਹੜੀ ਛੱਬੀ ਦੀ ਕੀਤੀ ਗਈ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਜੋਨ ਪ੍ਰਧਾਨ ਸਤਨਾਮ ਸਿੰਘ ਜੀ ਮੱਧਰਾ ਜੀ ਨਾਲ। ਹਾਂਜੀ ਪ੍ਰਧਾਨ ਸਾਹਿਬ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਮੀਟਿੰਗ ਅੱਜ ਆਪਾਂ ਜੂਨ ਦੀ ਲਾਈ ਆ, ਸਾਰੇ ਹੀ ਸਕੱਤਰ ਸਾਹਿਬ, ਡੀਸੀ ਸਾਹਿਬ, ਹੋਰ ਪਿੰਡਾਂ ਤੋਂ ਪ੍ਰਧਾਨ ਸਕੱਤਰ ਸਾਰੇ ਸਾਡੇ ਪਹੁੰਚੇ ਆ। ਇਹ ਜੋ ਸਾਡੀ ਮੀਟਿੰਗ ਜ਼ਿਲ੍ਹੇ ਵਿੱਚ ਲੱਗੀ ਸੀ ਪਿਛਲੀ ਨੌ ਤਰੀਕ ਨੂੰ, ਉੱਥੇ ਕੋਈ ਮੁੱਦੇ ਰੱਖੇ ਗਏ ਸੀ। ਉਹਨਾਂ ਮੁੱਦਿਆਂ 'ਤੇ ਖੁੱਲ੍ਹ ਕੇ ਗੱਲ ਵਿਚਾਰ ਹੋਈ ਆ ਵੀ ਜੋ ਬੀਬੀਆਂ ਦੀਆਂ ਮੀਟਿੰਗਾਂ ਕਮੇਟੀਆਂ ਜਿਹੜੀਆਂ ਬਣਾਉਣੀਆਂ ਪਿੰਡਾਂ ਵਿੱਚ, ਉਹ ਬਣਾਈਆਂ ਜਾਣ। ਉਹ ਇਹਨਾਂ ਨੂੰ ਲਾਮਬੰਦ ਕੀਤਾ ਗਿਆ ਵੀ ਆਪੋ ਆਪਣੀਆਂ ਪਿੰਡਾਂ ਵਿੱਚ ਜਾ ਕੇ ਕਮੇਟੀਆਂ ਕਾਇਮ ਕਰੋ, ਅਸੀਂ ਆਣ ਕੇ ਜਿਹੜੀਆਂ ਕਮੇਟੀਆਂ ਪਿੰਡਾਂ ਵਿੱਚ ਆਣ ਕੇ ਤਰੀਕ ਕਰਕੇ ਅਸੀਂ ਜਿਹੜੀਆਂ ਉਹ ਮੀਟਿੰਗਾਂ ਕਰਕੇ ਅਤੇ ਕਮੇਟੀਆਂ ਜਿਹੜੀਆਂ ਪਿੰਡਾਂ 'ਚ ਬੀਬੀਆਂ ਦੀਆਂ ਬਣਾਈਆਂ ਜਾਣ। ਇੱਕ ਉਹਦੇ ਨਾਲ ਜੋ ਐਲਾਨ ਵਾ ਇੱਕੀ ਤਰੀਕ ਦਾ, ਉਹਦੇ 'ਤੇ ਵੀ ਅਸੀਂ ਵਿਚਾਰ ਕੀਤੀ ਖੁੱਲ੍ਹ ਕੇ ਵੀ ਜਿਹੜਾ ਸਾਨੂੰ ਕੋਈ ਮੈਸੇਜ ਜਦੋਂ ਵੀ ਆਇਆ ਇੱਕੀ ਤਰੀਕ ਦੇ, ਉਹ ਜਿਹੜਾ ਸ਼ੰਭੂ ਬਾਰਡਰ ਤੋਂ ਜਾਂ ਖਨੌਰੀ ਬਾਰਡਰ ਤੋਂ ਕਿਤੋਂ ਵੀ ਆਉਂਦਾ ਵਾ, ਸ਼ੰਭੂ ਬਾਰਡਰ ਤੋਂ ਜਿਹੜਾ ਵਾ ਇੱਕ ਸੌ ਇੱਕੀ ਦਾ ਸਾਡਾ ਇੱਕ ਦਾ ਜਾਣਾ ਵਾ, ਉਹਦੇ 'ਤੇ ਵਿਚਾਰ ਕੀਤੀ ਆ ਕਿ ਉਹ ਆਪਾਂ ਉੱਥੇ ਵੀ ਪਹੁੰਚਣਾ ਵਾ। ਉਹ ਤੋਂ ਜਿਹੜੀ ਗੱਲ ਇੱਕ ਛੱਬੀ ਆ ਟਰੈਕਟਰ ਮਾਰਚ ਦੀ ਜਿਹੜੀ ਗੱਲ ਵਾ, ਉਹ ਟਰੈਕਟਰਾਂ ਬਾਰੇ ਵੱਧ ਤੋਂ ਵੱਧ ਇੱਥੋਂ ਅਸੀਂ ਗੱਲ ਕੀਤੀ ਆ। ਹਰ ਪਿੰਡ ਨੇ ਆਖਿਆ ਵੀ ਵੱਧ ਤੋਂ ਵੱਧ ਜਿਹੜੇ ਉਹ ਟਰੈਕਟਰ ਛੱਬੀ ਤਰੀਕ ਨੂੰ ਵੀ ਕੱਢਾਂਗੇ। ਜੋ ਵੀ ਸਾਨੂੰ ਹੁਕਮ ਆਊਗਾ ਕਿੱਥੇ ਮਾਰਚ ਕੱਢਣ ਦਾ ਜਾਂ ਕਿੱਥੇ ਕਿੱਧਰ ਨੂੰ ਜਾਣਾ ਵਾ, ਉਹ ਇਹਨਾਂ ਨੂੰ ਦੱਸਿਆ ਦੱਸਿਆ ਜਾਊਗਾ। ਇਹ ਆਂਦੇ ਅਸੀਂ ਵੱਡੇ ਪੱਧਰ 'ਤੇ ਜਿਹੜਾ ਵਾ ਉਹ ਟਰੈਕਟਰ ਜਿਹੜੇ ਅਸੀਂ ਪਿੰਡਾਂ ਤੋਂ ਕੱਢ ਕੇ ਆਵਾਂਗੇ ਅਤੇ ਬੀਬੀਆਂ ਦੀਆਂ ਮੀਟਿੰਗਾਂ ਜ਼ਰੂਰੀ ਬਣਾਵਾਂਗੇ। ਅਤੇ ਹੋਰ ਵੀ ਜਿਹੜਾ ਸੰਘਰਸ਼ ਸਾਡਾ ਅੱਜ ਸਾਲ ਤੋਂ ਉੱਪਰ ਹੋ ਗਿਆ ਵਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਚੁਰੰਜਾ ਦਿਨ ਹੋ ਗਏ ਆ ਮਰਨ ਵਰਤਨ 'ਤੇ ਬੈਠੇ ਨੂੰ, ਅਤੇ ਮੋਦੀ ਸਰਕਾਰ ਦੀ ਅਜੇ ਤੱਕ ਕੋਈ ਵੀ ਜਿਹੜੀ ਗੱਲ ਸੁਣਨ ਨੂੰ ਅਜੇ ਤੱਕ ਕੋਈ ਤਿਆਰ ਨਹੀਂ ਗਾ, ਉਹਦੇ ਕੰਨ 'ਤੇ ਕੋਈ ਜੂੰ ਨਹੀਂ ਸਰਕੀ। ਅਸੀਂ ਹੁਣ ਤਿੱਖੇ ਸੰਘਰਸ਼ ਕਰਨ ਦੀ ਜਿਹੜੀ ਆ ਉਹ ਗੱਲ ਕੀਤੀ ਆ। ਅਤੇ ਇੱਕ ਨਾਲ ਹੀ ਜਿਹੜਾ ਕਿ ਪੰਜਾਬ ਸਰਕਾਰ ਨੇ, ਭਗਵੰਤ ਸਰਕਾਰ ਨੇ ਸਾਡੇ ਕਿਸਾਨਾਂ ਤੇਈਆਂ 'ਤੇ ਜੋ ਪਿਛਲੇ ਸਾਲ ਚ ਆਪਣੇ ਤੇਈ ਤੇਈ ਵਿੱਚ ਜੋ ਪ੍ਰਧਾਨ ਮੰਤਰੀ ਫੌਜ ਆਇਆ ਸੀ, ਉਹ ਸਾਡੇ ਤੇਈ ਕਿਸਾਨਾਂ 'ਤੇ ਜਿਹੜੇ ਵੱਖੋ ਵੱਖ ਜਥੇਬੰਦੀਆਂ 'ਤੇ ਉਹਨਾਂ ਨੇ ਪਰਚੇ ਕੀਤੇ ਆ ਤੇਈਆਂ ਬੰਦਿਆਂ 'ਤੇ, ਉਸ 'ਤੇ ਅਸੀਂ ਤਿੱਖਾ ਸੰਘਰਸ਼ ਕਰਨ 'ਤੇ ਵੀ ਐਲਾਨ ਕੀਤਾ ਵੀ ਉਹ ਪਰਚੇ ਸਾਡੇ ਉਹ ਕਿਸਾਨਾਂ ਦੇ ਰੱਦ ਕਰੇ, ਨਹੀਂ ਤੇ ਅਸੀਂ ਜੋ ਵੀ ਫੋਰਮਾਂ ਲਓ ਜੋ ਫੈਸਲਾ ਹੋ ਕੇ ਉਹ ਸੰਘਰਸ਼ ਕਰ ਆਊਗਾ ਅਤੇ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਘੇਰਾਂਗੇ। ਅਤੇ ਭਗਵੰਤ ਮਾਨ ਜੋ ਆ ਤੁਹਾਨੂੰ ਸਾ ਨੰਗਾ ਚਿੱਟਾ ਨੰਗਾ ਹੋਇਆ ਵਾ ਵੀ ਇਹ ਮੋਦੀ ਸਰਕਾਰ ਦੇ ਨਾਲ ਰਲਿਆ ਵਾ, ਵੀ ਜਿਹੜਾ ਇਹ ਕਿਸਾਨਾਂ ਨਾਲ ਆ ਕੇ ਅੱਜ ਇਹਨੇ ਪਰਚੇ ਕੀਤੇ ਆ। ਮੈਂ ਉਹ ਜੋ ਵੀ ਤੋਂ ਫੈਸਲਾ ਉਹ ਅਸੀਂ ਤਿੱਖਾ ਸੰਘਰਸ਼ ਜਿਹੜਾ ਉਹ ਉਹਨਾਂ 'ਤੇ ਵੀ ਕਰਾਂਗੇ, ਕਿਸਾਨਾਂ ਦਾ ਜੋ ਪਰਚਾ ਰੱਦ ਕਰਾਉਣ ਵਾਸਤੇ ਵੀ। ਅਤੇ ਜੋ ਵੀ ਅਗਲਾ ਵਾਰੀ ਸਾਡੀ ਜ਼ਿਲ੍ਹੇ ਦੀ ਚੱਲਣੀ ਆ ਉਹਦੀ ਗੱਲ ਕੀਤੀ ਆ, ਉਹ ਜੋ ਸਾਡੀ ਜ਼ਿਲ੍ਹੇ ਦੀ ਵਾਈ ਵਾਰੀ ਵੀ ਚੱਲਣੀ ਆ, ਉੱਤੇ ਵੀ ਲਾਮਬੰਦ ਕੀਤਾ ਵੀ ਆਪਾਂ ਵੱਧ ਤੋਂ ਵੱਧ ਜਾਣਾ ਵਾ। ਅਤੇ ਅਗਲੀ ਜਿਹੜੀ ਰਾਮ ਹੋਊਗੀ ਉਹ ਇਹਨਾਂ ਨੂੰ ਬਾਅਦ ਦੱਸੀ ਜਾਊਗੀ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅ, ਗੱਲਬਾਤ ਕਰ ਰਹੇ ਸੀ ਜੀ ਜੋਨ ਪ੍ਰਧਾਨ ਸਤਨਾਮ ਸਿੰਘ ਜੀ ਮੱਧਰਾ। ਸੋ ਇਹ ਵੀਡੀਓ ਜਿਹੜੀ ਆ, ਇਹ ਸਾਰੇ ਗਰੁੱਪ ਵਿੱਚ ਵੀ ਪੈਣੀ ਆ ਤੇ ਜਿਹੜੇ ਪਿੰਡ ਗੈਰ ਹਾਜ਼ਰ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੀ ਵੀ ਇਹ ਗੱਲਬਾਤ ਵੀਡੀਓ ਦੇ ਵਿੱਚ ਪ੍ਰਧਾਨ ਸਾਹਿਬ ਨੇ ਦੱਸੀ ਆ ਤੇ ਉਹਦੇ ਤੇ ਗੌਰ ਕੀਤਾ ਜਾਵੇ ਤੇ ਅੱਗੇ ਤੋਂ ਗੈਰ ਹਾਜ਼ਰ ਨਾ ਹੋਇਆ ਜਾਵੇ, ਮੀਟਿੰਗ ਵਿੱਚ ਹਾਜ਼ਰ ਰਿਹਾ ਜਾਵੇ। ਤੇ ਜਿਹੜਾ ਟਰੈਕਟਰ ਮਾਰਚ ਆ ਜਾਂ ਹੋਰ ਜਿਹੜੀ ਵੀ ਕਾਲ ਆਉਂਦੀ ਆ ਅ, ਜਥੇਬੰਦੀ ਵੱਲੋਂ, ਤੇ ਉਹਦੇ ਅਕੋਰਡਿੰਗ ਜਿਹੜਾ ਆ ਉਹ ਮੀਟਿੰਗ ਕੀਤੀ ਜਾਂਦੀ ਆ ਤੇ ਉਹ ਹਾ ਗੈਰ ਹਾਜ਼ਰ ਹੋਣ ਕਰਕੇ ਉਹ ਜਿਹੜੇ ਪਿੰਡ ਆ ਉਹ ਉਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਆ। ਸੋ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਹਰੇਕ ਪਿੰਡ ਦੇ ਅ, ਪ੍ਰਧਾਨ ਸਕੱਤਰ ਤੱਕ ਤੇ ਹਰੇਕ ਪਿੰਡ ਦੇ ਵਾਸੀ ਤੱਕ ਜਿਹੜੀ ਆ ਇਹ ਜਿਹੜੀ ਇਹ ਗੱਲਬਾਤ ਹੈ, ਇਹ ਮੈਸੇਜ ਆ ਪਹੁੰਚਦਾ ਹੋ ਜੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।